ਦੂਜਾ ਨਾਮ ਹੈਗਾ ਸਿੰਦਰ ਵਰਕੰਦੀ ਦਾ ਇਹ ਦਾ ਠੀਕ ਹੈ ਜੀ ਜੀਜਾ ਨਾਮ ਹੈਗਾ ਲਵਪ੍ਰੀਤ ਰਾਖ ਅਜੀਤ ਜਸਪੁਰ ਕਾ ਜਸਵੀਰ ਵਰਕੰਦੀ ਦਾ ਵੀਰ ਦਾ ਹੈਗਾ ਦਾ ਠੀਕ ਹੈ ਆ ਗਰਵੰਸ ਵਰਕੰਦੀ ਹੈਗਾ ਵੀਰ ਭਰਾ ਸਾਡਾ ਤੇ ਕੋਰਾ ਵਰਕੰਦੀ ਵਾਲਾ ਵੀਰ ਸਾਡਾ ਭਰਾ ਸਤਕਾਰਯੋਗ ਸਾਰੇ ਭਰਾ ਸਾਡੇ ਠੀਕ ਹੈ ਇਹਨਾਂ ਦਾ ਬਾਨ ਸਨਮਾਨ ਪੰਡਤ ਕਨੈਸ਼ਪੁਰ ਹਰਿਆਣੇ ਦੇ ਵਿੱਚ ਹੋ ਰਿਹਾ ਵਾ ਅੰਦਰ ਖੜਕੀਆਂ ਵਾਲਾ ਵੀਰ ਠੀਕ ਹੈ ਕਿ ਇੰਨਾ ਭਰਾਵਾਂ ਦਾ ਸਾਰਾ ਸਮਾਨ ਸਮਾਨ ਭਾਈ ਰਾਜਾ ਹੈਗਾ ਕਸੇਰੀਆ ਵਾਲਾ ਠੀਕ ਹੈ ਵਧੀਆ ਕਬੂਤਰ ਵਾਲੀ ਦਸਕੀਨ ਭਰਾ ਸਾਡਾ ਤੇ ਆ ਵੀ ਹੈਗਾ ਨਿੱਕੂ ਲੋਕੋ ਦੇ ਠੀਕ ਹੈ ਇੱਕ ਰਾ ਹੈਗਾ ਆਪਣਾ ਦਾਜੀ ਭਾਈ ਕੰਦੀ ਵਾਲੀ ਉਹਦਾ ਠੀਕ ਹੈ ਆ ਸਾਡਾ ਭਰਾ ਹੈਗਾ ਵਾ ਚੱਡੂ ਦੇਖੋ ਇਹ ਵੀ ਆਪੀ ਜਨਾਨੀ ਨਹੀਂ ਲਿਖਿਆ ਜਾਂਦਾ ਸੀ ਭਰਾ ਸਾਹਿਬ ਤੇ ਵਿੱਚ ਦੀ ਲੱਗਦਾ ਭਰਾ ਦਾ ਆਏਗਾ ਗगन ਘਾਤੇ ਵਾਲਾ ਵਾਲਾ ਵੀਰ ਸਾਡਾ ਠੀਕ ਹੈ ਜੀ ਆ ਵੀਰ ਹੈਗਾ ਆਪਣਾ ਸੰਦੀਪ ਕੌਧਿਕਾ ਦਾ ਕੰਤਾ ਕੜਕੀਆਂ ਵਾਲਾ ਵੀਰ ਸਾਡਾ ਭਰਾ ਬਹੁਤ ਬਹੁਤ ਵਧਾਈਆ ਸਾਡੇ ਰਾਜੇ ਵੀਰ ਨੂੰ ਠੀਕ ਹੈ ਅਲਵਰੀ ਬਕਸਰ ਵਾਲਾ ਵੀਰ ਸਾਡਾ ਜਿਹੜਾ ਕੱਖ ਬਣ ਗਿਆ ਸਾਡੇ ਭਰਾ ਦਾ ਠੀਕ ਹੈ ਜੀ ਜੰਨਾ ਵਰਕੰਦੀ ਵਾਲਾ ਵੀ ਸਾਡਾ ਇਹਦਾ ਵੀ ਕਾਕੂ ਬਣਿਆ ਭਰਾ ਦਾ ਸਾਡੇ ਦਾ ਤੇ ਇੱਕ ਭਰਾ ਹੈਗਾ ਮੂਸੀ ਸਤਕਾਰਯੋਗ ਭਰਾ ਸਾਡਾ استاد ਹੈ ਮੂਰੀਆਂ ਵਾਲਾ ਬਹੁਤ ਵਧੀਆ ਸਕੀਨ ਕਬੂਤਰ ਬਾਜ਼ੀ ਦਾ ਬਲਾਰਾ ਵੀ ਬਹੁਤ ਤਕੜਾ ਕਬੂਤਰ ਬਾਜ਼ੀ ਚ ਆ ਦinesh ਕੋਟਲਾ ਇਹ ਵੀ ਭਰਾ ਸਾਡਾ ਵਧੀਆ ਵਾ ਠੀਕ ਹੈ ਜੀ ਬਾਪੂ ਸਾਡਾ ਜੈਂਟਾ ਆਲਮ ਵਾਲਾ ਜੀ ਸਾਡਾ ਸਤਾ ਦਾ استاد ਹੈ ਜੀ ਬਾਪੂ ਸਾਡਾ ਇਹ ਇੰਦਾ ਵਰਕੰਦੀ ਵਾਲਾ ਵੀ ਸਾਡਾ ਇਹਦਾ ਵੀ ਕੱਪ ਬਣਿਆ ਬਰਾਬਰ ਇਹ ਟਕਵਾਲ ਕਰਕੰਦੀ ਵਾਲੀ ਇਹਦਾ ਵੀ ਕੱਪ ਬਣਿਆ ਲੱਗੇ ਭਰਾ ਦਾ ਬਹੁਤ ਬਹੁਤ ਵਧਾਈ ਸਾਰੇ ਖਿਡਾਰੀਆਂ ਨੂੰ ਠੀਕ ਆ ਸਾਰਿਆਂ ਦਾ ਮਾਨ ਸਨਮਾਨ ਹੁਣ ਉੱਥੇ ਸਾਡੇ ਵੀਰ ਰਾਜੀ ਨੇ ਕਰਨ ਸਾਰਿਆਂ ਦਾ ਮਾਨ ਸਨਮਾਨ ਦਿਵਿੰਦਰ ਟਰਾਫੀ ਲੈ ਜਾਣੇ ਵਾਲੇ ਵੱਲੋਂ ਸਾਰੇ ਕੱਪ ਤਿਆਰ ਹੋਏ ਆ ਇਹਦਾ ਭਰਾ ਰਾਜਾ ਵੀਰ ਸਾਡੇ ਦਾ ਬੜਾ ਬਹੁਤ ਵਧੀਆ ਆਜੋ ਭਰਾ ਇਸ ਕਰਕੇ ਸਾਰੇ ਵੀਰਾਂ ਨੂੰ ਕੱਪ ਵਧੀਆ ਦੇਨੇ ਆ